ਬਹੁਤ ਵੱਡੀ ਜ਼ਿੰਮੇਵਾਰੀ ਹੈ ਜੀ। ਜਿੰਨਾ ਹੋ ਸਕੇਗਾ ਕੱਢਣਗੇ ਟਾਈਮ, ਐਡਜਸਟ ਕਰਨਾ ਪਏਗਾ ਉਹ ਤਾਂ।
ਜਿੱਥੇ ਪਾਪਾ ਨੂੰ ਲੋੜ ਪਈ, ਉੱਥੇ ਉੱਥੇ ਮੈਂ ਉਹਨਾਂ ਦੀ ਸਪੋਰਟ ਕਰੂੰਗਾ। ਪੂਰੀ ਪਰਿਵਾਰ ਹੈ ਪਾਪਾ ਨਾਲ ਔਰ ਪੂਰਾ ਖੰਨਾ ਸ਼ਹਿਰ ਪਾਪਾ ਦੇ ਨਾਲ।
ਮੇਰੇ ਬੇਟੇ ਲੜਕੇ ਨੂੰ ਮੰਤਰੀ ਮੰਡਲ ਦੇ ਵਿੱਚ ਲਿੱਤਾ ਹੈ। ਮੈਂ ਪੰਜਾਬ ਸਰਕਾਰ ਦਾ, ਭਗਵੰਤ ਮਾਨ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ। ਅਸੀਂ ਇਹ ਜਨਤਾ ਨੂੰ ਆਸ਼ਵਾਸਨ ਦਿੰਦੇ ਹਾਂ ਕਿ ਖੰਨੇ ਦੀ ਤਰੱਕੀ ਵਾਸਤੇ ਅਸੀਂ ਦਿਨ ਰਾਤ ਪਹਿਲਾਂ ਵੀ ਇੱਕ ਕੀਤਾ, ਹੁਣ ਵੀ ਦਿਨ ਰਾਤ ਇੱਕ ਕਰਾਂਗੇ।
ਬਹੁਤ ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਇਹ ਸਾਡੇ ਐਮਐਲਏ ਸਾਹਿਬ ਜਿਹੜੇ ਐਨ ਗਰਾਊਂਡ ਨਾਲ ਜੁੜੇ ਹੋਏ ਆ, ਸ਼ਹਿਰ ਵਾਸਤੇ ਵਧੀਆ ਕੰਮ ਕਰ ਰਹੇ ਆ ਤੇ ਬੜੇ ਹੀ ਸੱਚੇ ਸੁੱਚੇ ਇਮਾਨਦਾਰ, ਕਿ ਇਹੋ ਜਿਹਾ ਲੀਡਰ ਆਪਾਂ ਨੂੰ ਮਿਲਣਾ ਨਹੀਂ ਮੁੜ ਕੇ ਖੰਨੇ।
ਅੱਜ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਨੂੰ ਖੰਨੇ ਦੀ ਜਨਤਾ ਨੇ, ਪੰਜਾਬ ਦੀ ਜਨਤਾ ਨੇ ਇੰਨਾ ਸਨਮਾਨ ਮਾਣ ਦਿੱਤਾ ਹੈ। ਭਗਵੰਤ ਮਾਨ ਸਰਕਾਰ ਦੇ ਅਸੀਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬੱਚੇ ਦੀ ਅਣਥੱਕ ਮਿਹਨਤ ਨੂੰ ਦੇਖਦੇ ਹੋਏ ਦਿਨ ਰਾਤ ਅਸੀਂ ਪੰਜਾਬ ਦੀ ਡਿਵੈਲਪਮੈਂਟ ਲਈ, ਖੰਨੇ ਡਿਵੈਲਪਮੈਂਟ ਲਈ ਦਿਨ ਰਾਤ ਇੱਕ ਕੀਤਾ। ਜੋ ਭਗਵੰਤ ਮਾਨ ਸਾਹਿਬ ਦੀ ਨਜ਼ਰਅੰਦਾਜ਼ ਦੇ ਵਿੱਚ ਸੀ ਵੀ ਖੰਨੇ ਦੇ ਵਿੱਚ ਕੋਈ ਵਿਕਾਸ ਦੇ ਕੰਮ ਹੋ ਰਹੇ ਨੇ, ਲੋਕਾਂ ਦੇ ਮਾਮਲੇ ਹੱਲ ਕੀਤੇ ਜਾ ਰਹੇ ਨੇ, ਉਹ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਦੇ ਹੋਏ ਭਗਵੰਤ ਮਾਨ ਜੀ ਨੇ ਅੱਜ ਮੇਰੇ ਬੇਟੇ ਲੜਕੇ ਨੂੰ ਮੰਤਰੀ ਮੰਡਲ ਦੇ ਵਿੱਚ ਲਿੱਤਾ ਹੈ। ਮੈਂ ਪੰਜਾਬ ਸਰਕਾਰ ਦਾ, ਭਗਵੰਤ ਮਾਨ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ। ਅਸੀਂ ਇਹ ਜਨਤਾ ਨੂੰ ਆਸ਼ਵਾਸਨ ਦਿੰਦੇ ਹਾਂ ਕਿ ਖੰਨੇ ਦੀ ਤਰੱਕੀ ਵਾਸਤੇ ਅਸੀਂ ਦਿਨ ਰਾਤ ਪਹਿਲਾਂ ਵੀ ਇੱਕ ਕੀਤਾ, ਹੁਣ ਵੀ ਦਿਨ ਰਾਤ ਇੱਕ ਕਰਾਂਗੇ।
ਦੇਖੋ, ਬਹੁਤ ਵਧੀਆ ਫੀਲ ਹੋ ਰਿਹਾ ਪੂਰੇ ਪਰਿਵਾਰ ਨੂੰ ਤੇ ਸਭ ਤੋਂ ਵੱਧ ਪੂਰੇ ਖੰਨੇ ਸ਼ਹਿਰ ਨੂੰ ਬਹੁਤ ਖੁਸ਼ੀ ਦਾ ਮੌਕਾ ਹੈ ਕਿ ਸ਼ਹਿਰ ਦੇ ਜਿਹੜੇ ਐਮਐਲਏ ਸੀਗੇ ਮੇਰੇ ਫਾਦਰ ਸਾਹਿਬ, ਉਹ ਮੰਤਰੀ ਬਣ ਚੁੱਕੇ ਨੇ। ਇਹਦੇ ਨਾਲ ਪਾਪਾ ਦੇ ਉੱਤੇ ਜ਼ਿੰਮੇਵਾਰੀ ਬਹੁਤ ਵੱਧ ਚੁੱਕੀ ਹੈ ਤੇ ਮੈਂ ਇਸ ਗੱਲ ਦੀ ਗਰੰਟੀ ਕਰਦਾ ਕਿ ਮੇਰੇ ਫਾਦਰ ਸਾਹਿਬ ਇਸ ਜ਼ਿੰਮੇਵਾਰੀ ਨੂੰ ਨਿਭਾਉਣਗੇ ਵੀ ਤੇ ਉਹ ਅੱਗੇ ਇਨ ਫਿਊਚਰ ਖੰਨੇ ਲਈ ਵੀ ਬਹੁਤ ਕੁਝ ਕਰਕੇ ਦਿਖਾਉਣਗੇ।
ਇਹ ਸਾਡੇ ਐਮਐਲਏ ਸਾਹਿਬ ਜਿਹੜੇ ਐਨ ਗਰਾਊਂਡ ਨਾਲ ਜੁੜੇ ਹੋਏ ਆ, ਸ਼ਹਿਰ ਵਾਸਤੇ ਵਧੀਆ ਕੰਮ ਕਰ ਰਹੇ ਆ ਤੇ ਬੜੇ ਹੀ ਸੱਚੇ ਸੁੱਚੇ ਇਮਾਨਦਾਰ, ਕਿ ਇਹੋ ਜਿਹਾ ਲੀਡਰ ਆਪਾਂ ਨੂੰ ਮਿਲਣਾ ਨਹੀਂ ਮੁੜ ਕੇ ਖੰਨੇ ਨੂੰ ਤੇ ਪੂਰੀ ਸਟੇਟ ਨੂੰ, ਤੇ ਉਸੇ ਚੀਜ਼ ਦਾ ਫਲ ਇਹਨਾਂ ਨੂੰ ਅੱਜ ਐਜ ਅ ਮਿਨਿਸਟਰ ਮਿਲਿਆ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਮੰਤਰੀ ਬਣ ਰਹੇ ਨੇ? ਕਿਹਨੇ ਦੱਸਿਆ ਤੁਹਾਨੂੰ ਜਿਹੜਾ ਹੈ?
ਇਹ ਸਾਡੀ ਭਵਾਨੀ ਡਿਊਟੀ ਲੱਗੀ ਹੋਈ ਸੀਗੀ ਇਲੈਕਸ਼ਨ ਦੇ ਵਿੱਚ, ਹਰਿਆਣੇ 'ਚ ਅਸੀਂ ਗਏ ਸੀਗੇ ਐਮਐਲਏ ਸਾਹਿਬ ਦੇ ਨਾਲ ਤੇ ਅਸੀਂ ਕੰਪੇਨਿੰਗ ਕਰ ਰਹੇ ਸੀ। ਉੱਥੇ ਇਹਨਾਂ ਨੂੰ ਫੋਨ ਆਇਆ ਵੀ ਤੁਸੀਂ ਏਦਾਂ ਕਰਕੇ ਸਿੱਧਾ ਹੁਣ ਆ ਜਾਓ।
ਇਹ ਲੱਡੂ ਉਸ ਟਾਈਮ ਖਾ ਲੱਡੂ ਖਾ ਲਏ ਉਸ ਟਾਈਮ?
ਹਾਂ ਜੀ, ਹਾਂ। ਬਸ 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 ਹੋ ਗਈ ਸੀ ਤਿਆਰੀ ਜੀ, ਹਾਂ।